ਦਿੱਲੀ ਵਿੱਚ ਭਾਜਪਾ ਦੀ ਇਤਿਹਾਸਿਕ ਜਿੱਤ ਵਿੱਚ ਸਰਕਾਰੀ ਮੁਲਾਜ਼ਮਾਂ ਨੇ ਬਹੁਤ ਅਹਿਮ ਯੋਗਦਾਨ ਪਾਇਆ, ਕਿਉਂਕਿ ਜੋ ਵੋਟਾਂ ਦਾ ਅੰਤਰ ਸੀਗਾ, ਚਾਹੇ ਬੀਜੇਪੀ ਉਮੀਦਵਾਰ ਕਹਿ ਲਓ ਜਾਂ ਫਿਰ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਸਨ, ਉਹਨਾਂ ਦੀ ਜੋ ਜਿੱਤ ਹਾਰ ਦੇ ਵਿੱਚ ਜੋ ਵੋਟਾਂ ਦਾ ਅੰਤਰ ਸੀਗਾ ਉਹ ਬਹੁਤ ਘੱਟ ਸੀਗਾ। ਇਸ ਕਰਕੇ ਜੋ ਸਰਕਾਰੀ ਮੁਲਾਜ਼ਮ ਸੀ ਉਹਨਾਂ ਦੀਆਂ ਵੋਟਾਂ ਬਹੁਤ ਜ਼ਿਆਦਾ ਨਿਰਣਾਇਕ ਸਨ ਫੈਸਲਾ ਕਰਨ ਦੇ ਲਈ। ਇਸ ਦੇ ਕਈ ਕਾਰਨ ਮੰਨੇ ਜਾ ਰਹੇ ਨੇ, ਪਰ ਦੋ ਸਭ ਤੋਂ ਜ਼ਿਆਦਾ ਅਹਿਮ ਕਾਰਨ ਹਨ। ਪਹਿਲਾ ਹੈ ਕਿ ਵੋਟਾਂ ਤੋਂ ਕੁਝ ਦਿਨ ਪਹਿਲਾਂ ਜੋ ਕੇਂਦਰ ਦੀ ਸਰਕਾਰ ਹੈ ਬੀਜੇਪੀ ਦੀ, ਉਸ ਦੇ ਵੱਲੋਂ 8ਵੇਂ ਤਨਖਾਹ ਕਮਿਸ਼ਨ ਦਾ ਐਲਾਨ ਕਰਨਾ, ਅਤੇ ਦੂਸਰਾ ਕਾਰਨ ਹੈ ਕਿ ਜੋ 12 ਲੱਖ ਤੱਕ ਦੀ ਜੋ ਆਮਦਨ ਹੈ ਉਸ ਨੂੰ ਆਮਦਨ ਕਰ ਦੇ ਘੇਰੇ ਚੋਂ ਬਾਹਰ ਕਰਨਾ, ਭਾਵ 12 ਲੱਖ ਦੀ ਆਮਦਨ ਤੱਕ ਜਿਹੜਾ ਹੈਗਾ ਟੈਕਸ ਨਹੀਂ ਲੱਗੇਗਾ ਮੁਲਾਜ਼ਮਾਂ ਦੇ ਲਈ। ਈਵਨ 75,000 ਕੁਝ ਹੋਰ ਜੋੜ ਕੇ 12,75,000 ਬਣ ਜਾਂਦਾ ਹੈ। ਸੋ ਇਹ ਸਭ ਤੋਂ ਜ਼ਿਆਦਾ ਅਹਿਮ ਮੰਨੇ ਜਾ ਰਹੇ ਨੇ ਦੋ ਕਾਰਨ ਕਿ ਬੀਜੇਪੀ ਦੀ ਜੋ ਇਤਿਹਾਸਿਕ ਜਿੱਤ ਹੋਈ ਹੈ ਦਿੱਲੀ ਦੇ ਵਿੱਚ ਉਸ ਦੇ ਲਈ, ਕਿਉਂਕਿ ਦੋਨਾਂ ਹੀ ਜੋ ਫੈਸਲੇ ਸੀਗੇ ਉਹ ਮੁਲਾਜ਼ਮ ਪੱਖੀ ਹਨ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਾਰਨ ਹਨ। ਸੋ ਇਸ ਨੂੰ ਆਪਾਂ ਇੱਕ ਐਗਜ਼ਾਮਪਲ ਦੇ ਨਾਲ, ਉਦਾਹਰਨ ਦੇ ਨਾਲ, ਇੱਕ ਪ੍ਰੂਫ ਦੇ ਨਾਲ ਆਪਾਂ ਸਮਝ ਸਕਦੇ ਹਾਂ ਕਿ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹਨ, ਨਵੀਂ ਦਿੱਲੀ ਤੋਂ ਜਿੱਥੋਂ ਉਹਨਾਂ ਨੇ ਇਲੈਕਸ਼ਨ ਲੜੀ ਹੈ, ਤਾਂ ਜੋ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੇ ਬੈਲਟ ਪੇਪਰ ਦੇ ਜ਼ਰੀਏ VOTING ਕੀਤੀ ਹੈ। ਸੋ ਪ੍ਰੋਪਰ ਨਿਊਜ਼ ਹੈ ਇਹ ਨਿਊਜ਼ਪੇਪਰ ਦੇ ਵਿੱਚ। ਤਾਂ ਬੈਲਟ ਪੇਪਰ ਦੇ ਜ਼ਰੀਏ ਜੋ ਉਹਨਾਂ ਦੇ ਓਪੋਨੈਂਟ ਸੀਗੇ ਪ੍ਰਵੇਸ਼ ਵਰਮਾ, ਤਾਂ ਉਹਨਾਂ ਨੂੰ 210 ਵੋਟਾਂ ਦਿੱਤੀਆਂ ਨੇ ਮੁਲਾਜ਼ਮਾਂ ਨੇ, ਜਦਕਿ ਅਰਵਿੰਦ ਕੇਜਰੀਵਾਲ ਨੂੰ ਸਿਰਫ 134 ਵੋਟਾਂ ਹੀ ਮਿਲੀਆਂ ਹਨ। ਸੋ ਇੱਥੋਂ ਕਿਤੇ ਨਾ ਕਿਤੇ ਹੋਰ ਵੀ ਬਹੁਤ ਸਾਰੇ ਹੋਰ ਉਮੀਦਵਾਰ ਹੈਗੇ ਨੇ ਜਿਨ੍ਹਾਂ ਦੇ ਵਿੱਚ ਇਹ ਅੰਤਰ ਜਾਂ ਕਹਿ ਲਓ ਵੋਟਾਂ ਦਾ ਝੁਕਾਅ ਜਿਹੜਾ ਹੈਗਾ ਗਾ ਉਹ ਬੀਜੇਪੀ ਵੱਲ ਜ਼ਿਆਦਾ ਗਾ ਤੇ ਆਮ ਆਦਮੀ ਪਾਰਟੀ ਵੱਲ ਘੱਟ ਹੈਗਾ। ਸੋ ਬਹੁਤ ਸਾਰੇ ਅੰਕੜੇ ਦੱਸ ਰਹੇ ਨੇ ਕਿ ਜੋ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਅਹਿਮ ਭੂਮਿਕਾ ਜਿਹੜੀ ਹੈਗੀ ਹੈ ਨਿਭਾਈ ਹੈ ਬੀਜੇਪੀ ਦੀ ਇਤਿਹਾਸਿਕ ਜਿੱਤ ਦੇ ਲਈ ਦਿੱਲੀ ਦੇ ਵਿੱਚ। ਸੋ ਹੁਣ ਗੱਲ ਇੱਥੇ ਇਹ ਆਉਂਦੀ ਹੈ ਕਿ ਕੀ ਜੋ 2027 ਦਾ ਇਲੈਕਸ਼ਨ ਪੰਜਾਬ ਦੇ ਵਿੱਚ ਹੋਏਗਾ, ਕਿ ਉਸ ਦੇ ਵਿੱਚ ਵੀ ਜੋ ਸਰਕਾਰੀ ਮੁਲਾਜ਼ਮ ਨੇ ਪੰਜਾਬ ਦੇ ਉਹ ਇੱਕ ਅਹਿਮ ਭੂਮਿਕਾ ਨਿਭਾਉਣਗੇ। ਹਾਲਾਂਕਿ 2 ਸਾਲ VOTING ਦਾ ਸਮਾਂ ਹਾਲੇ ਬਾਕੀ ਹੈ, 2 ਸਾਲ ਕਰੀਬ ਹਾਲੇ ਸਮਾਂ ਪਿਆ ਗਾ, ਪਰ ਕਿਤੇ ਨਾ ਕਿਤੇ ਜੋ ਮੁਲਾਜ਼ਮ ਨੇ ਉਹਨਾਂ ਦੀਆਂ ਵੋਟਾਂ ਬਹੁਤ ਜ਼ਿਆਦਾ ਅਹਿਮ ਹੋ ਜਾਂਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਵੀ ਅਗਰ ਅਧਿਆਪਕਾਂ ਦੀ ਆਪਾਂ ਗੱਲ ਕਰਦੇ ਹਾਂ ਜਾਂ ਹੋਰ ਮੁਲਾਜ਼ਮਾਂ ਦੀ ਗੱਲ ਕਰਦੇ ਹਾਂ, ਖਾਸ ਕਰਕੇ ਜੋ 20/7 ਜੋ ਜੁਲਾਈ 2020 ਤੋਂ ਬਾਅਦ ਭਰਤੀ ਹੋਏ ਨੇ, ਕਹਿਣ ਦਾ ਮਤਲਬ ਜਿਨ੍ਹਾਂ ਦੇ ਉੱਪਰ ਜੋ ਨਵੇਂ ਪੇ ਸਕੇਲ ਲਾਗੂ ਕੀਤੇ ਗਏ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਮੁਲਾਜ਼ਮਾਂ ਦੀਆਂ ਵੋਟਾਂ ਜਾਂ ਦੂਜੇ ਵੀ ਮੁਲਾਜ਼ਮ ਜੋ 2004 ਤੋਂ ਬਾਅਦ ਜਿਹੜੇ ਹੈਗੇ ਨੇ OPS old pension scheme ਦੀ ਡਿਮਾਂਡ ਕਰ ਰਹੇ ਨੇ ਕਿ ਉਹਨਾਂ ਨੂੰ ਦਿੱਤੀ ਜਾਵੇ। ਸੋ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਜੋ ਜਾਇਜ਼ ਮੰਗਾਂ ਜਿਸ ਨੂੰ ਅਸੀਂ ਕਹਾਂਗੇ ਮੁਲਾਜ਼ਮਾਂ ਦੀਆਂ ਹੈਗੀਆਂ ਨੇ, ਹਾਲੇ ਤੱਕ ਗਵਰਨਮੈਂਟ ਨੇ ਉਸ ਦੇ ਵੱਲ ਕੋਈ ਧਿਆਨ ਜ਼ਿਆਦਾ ਨਹੀਂ ਦਿੱਤਾ ਜੋ ਕਿ ਉਹਨਾਂ ਦਾ ਦੇਣਾ ਬਣਦਾ ਸੀਗਾ। ਹਾਲਾਂਕਿ 2 ਸਾਲ ਦਾ ਸਮਾਂ ਹਾਲੇ ਬਾਕੀ ਹੈਗਾ, ਪਰ ਕਿਤੇ ਨਾ ਕਿਤੇ ਕੁਐਸਚਨ ਜ਼ਰੂਰ ਖੜਾ ਹੋਏਗਾ ਕਿ ਕੀ 2027 ਦੇ ਵਿੱਚ ਵੀ ਜੋ ਪੰਜਾਬ ਦੇ ਮੁਲਾਜ਼ਮ ਨੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਹੈਗੀਆਂ ਨੇ ਉਹ ਬਹੁਤ ਨਿਰਣਾਇਕ ਸਾਬਤ ਹੋਣਗੀਆਂ ਦਿੱਲੀ ਦੇ ਵਾਂਗ। ਸੋ ਤੁਹਾਡੀ ਕੀ ਇਸ ਦੇ ਬਾਰੇ ਰਾਏ ਹੈ, ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋਗੇ।